ਹੈਲੋ, ਮੇਰਾ ਨਾਂ ਡੈਨੀ ਹੈ। ਮੈਂ ਸਨੀ ਟਾਊਨ, ਕੈਲੀਫੋਰਨੀਆ ਵਿੱਚ ਇੱਕ ਰੀਜਨਲ ਸੈਂਟਰ ਵਿਖੇ ਕੋਆਰਡੀਨੇਟਰ ਹਾਂ। ਭਾਵੇਂ ਤੁਸੀਂ ਪਹਿਲੀ ਵਾਰ Individual Program Plan ਲਈ ਤਿਆਰੀ ਕਰ ਰਹੇ ਹੋਵੋ ਜਾਂ ਆਪਣੀ ਮੌਜੂਦਾ ਯੋਜਨਾ ਨੂੰ ਅਪਡੇਟ ਕਰ ਰਹੇ ਹੋਵੋ, ਚੀਜ਼ਾਂ ਕਈ ਵਾਰ ਬਹੁਤ ਮੁਸ਼ਕਲ ਲੱਗ ਸਕਦੀਆਂ ਹਨ। ਇਸ ਲਈ ਅੱਜ ਅਸੀਂ ਤੁਹਾਨੂੰ ਇਸ ਗੱਲ ਦਾ ਅਹਿਸਾਸ ਦਿਵਾਵਾਂਗੇ ਕਿ ਕੀ ਉਮੀਦ ਕਰਨੀ ਹੈ ਅਤੇ ਕਿਵੇਂ ਤਿਆਰੀ ਕਰਨੀ ਹੈ। ਆਓ ਵੇਖਦੇ ਹਾਂ ਜਦੋਂ ਸਟੀਵਨ ਆਪਣੀ IPP ਮੀਟਿੰਗ ਲਈ ਆਪਣੇ ਦੋਸਤਾਂ ਤੇ ਪਰਿਵਾਰ ਦੀ ਮਦਦ ਨਾਲ ਤਿਆਰ ਹੋਇਆ।
ਤੁਸੀਂ ਕੀ ਕਰ ਰਹੇ ਹੋ?
ਅਸੀਂ ਪ੍ਰੀ ਗੇਮਿੰਗ ਕਰ ਰਹੇ ਹਾਂ, ਚੈਂਪ।
ਹੈਲੋ ਸਵੀਟਹਾਰਟ, ਅਸੀਂ ਅਗਲੇ ਹਫ਼ਤੇ ਦੀ ਤੇਰੀ IPP ਮੀਟਿੰਗ ਬਾਰੇ ਵਿਚਾਰ ਕਰ ਰਹੇ ਹਾਂ।
ਉਹ ਤਾਂ ਫੁੱਲ ਹੋ ਗਈ। ਵਿਨੀ ਕੌਣ ਹੈ?
ਉਹ ਤੇਰਾ ਨਵਾਂ ਸਰਵਿਸ ਕੋਆਰਡੀਨੇਟਰ ਹੈ। ਬਹਿ ਜਾ, ਅਸੀਂ ਮਿਲ ਕੇ ਸੋਚਦੇ ਹਾਂ।
ਮੈਨੂੰ ਕੋਈ ਨਵਾਂ ਸਰਵਿਸ ਕੋਆਰਡੀਨੇਟਰ ਨਹੀਂ ਚਾਹੀਦਾ।
ਖੈਰ ਚੈਂਪ, ਹੁਣ ਤੂੰ ਇੱਕ adult ਹੈ ਤੇ ਜਦੋਂ ਤੁਸੀਂ ਜੂਨੀਅਰ ਪੱਧਰ ਤੇ ਵਰਸਿਟੀ ਜਾਂਦੇ ਹੋ, ਤੁਹਾਨੂੰ ਚੁਣੌਤੀ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ।
ਠੀਕ ਹੈ।
ਠੀਕ ਹੈ ਟੀਮ ਕੈਵਲਰੀ, ਆਓ ਪਲੇਬੁੱਕ ਵੇਖੀਏ।
ਪਹਿਲਾਂ ਰਿਹਾਇਸ਼। ਇਹ ਆਸਾਨ ਹੈ। ਤੁਸੀਂ ਸਾਡੇ ਨਾਲ ਇਸ ਘਰ ਵਿੱਚ ਰਹੋਗੇ, ਠੀਕ ਹੈ?
ਜਾਣਦੇ ਹੋ, ਮੈਨੂੰ ਤਾਂ ਉਮੀਦ ਸੀ ਕਿ ਮੈਨੂੰ ਮੇਰੀ ਆਪਣੀ ਜਗ੍ਹਾ ਮਿਲੇਗੀ।
ਸਵੀਟਹਾਰਟ, ਆਪਣੀ ਜਗ੍ਹਾ ਲੈਣ ਲਈ ਤੈਨੂੰ ਕਿਰਾਇਆ ਦੇਣਾ ਪਵੇਗਾ।
ਬਿਲਕੁਲ ਸਹੀ, ਤੁਹਾਨੂੰ ਆਪਣੀ ਜਗ੍ਹਾ ਲਈ ਪੈਸੇ ਦੇਣੇ ਪੈਂਦੇ ਨੇ। ਤੈਨੂੰ ਨੌਕਰੀ ਲੱਭਣੀ ਪਏਗੀ।
ਮੈਨੂੰ ਨੌਕਰੀ ਚਾਹੀਦੀ ਹੈ।
ਬਹੁਤ ਵਧੀਆ। ਕਜ਼ਿਨ ਐਡੀ ਨੂੰ ਲੈਂਡਸਕੇਪਿੰਗ ਕੰਪਨੀ ਲਈ ਇੱਕ ਬੰਦਾ ਚਾਹੀਦਾ ਹੈ ਅਤੇ ਅਸੀਂ ਗੈਰਾਜ ਨੂੰ ਇੱਕ ਅਪਾਰਟਮੈਂਟ ਵਿੱਚ ਬਦਲ ਸਕਦੇ ਹਾਂ।
ਗਰਾਜ ਨੂੰ?
ਹਾਂ, ਅਸੀਂ ਤੈਨੂੰ ਖੇਡਾਂ ਲਈ ਇੱਕ ਸਕਰੀਨ ਦੇਵਾਂਗੇ ਤੇ ਇੱਕ ਫਰਿੱਜ ਵੀ ਦੇਵਾਂਗੇ। ਸਟੀਵਨ ਦਾ ਆਪਣਾ ਕਮਰਾ ਚੀਜ਼ਾਂ ਨਾਲ ਭਰਿਆ।
ਸਾਡਾ ਗਰਾਜ? ਮੈਂ ਇੱਕ ਗਰਾਜ ਵਿੱਚ ਨਹੀਂ ਰਹਿਣਾ ਚਾਹੁੰਦਾ।
ਤਾਂ ਉਹਨਾਂ ਨੂੰ ਦੱਸੋ ਕਿ ਤੂੰ ਨਹੀਂ ਚਾਹੁੰਦਾ।
ਪਰ ਮੇਰੇ ਮਾਪਿਆਂ ਨੇ ਇਸ ਨੂੰ ਮੇਰੀ IPP ਵਿੱਚ ਪਾ ਦਿੱਤਾ।
ਇਹ ਨਹੀਂ ਹੋਣਾ ਚਾਹੀਦਾ।
ਸਟੀਵਨ, ਇਸ ਨੂੰ Individual Program Plan ਕਿਸੇ ਕਾਰਨ ਕਰਕੇ ਕਿਹਾ ਜਾਂਦਾ ਹੈ। IPP ਤੇਰੀ ਯੋਜਨਾ ਹੈ। ਤੂੰ ਜੋ ਚਾਹੇ ਉਹ ਕਹਿ ਸਕਦਾ ਹੈ। ਤੇਰੇ ਮਾਪੇ ਅਤੇ ਤੇਰਾ ਸਰਵਿਸ ਕੋਆਰਡੀਨੇਟਰ ਤੇਰੀ ਮਦਦ ਕਰਨ ਲਈ ਹਨ, ਤੇਰੇ ਲਈ ਫੈਸਲਾ ਲੈਣ ਲਈ ਨਹੀਂ।
ਬਿਲਕੁਲ, ਤਾਂ ਤੂੰ ਕੀ ਚਾਹੁੰਦਾ ਹੈ?
ਮੈਂ ਆਪਣੇ ਦਮ 'ਤੇ ਰਹਿਣਾ ਚਾਹੁੰਦਾ ਹਾਂ, ਨੌਕਰੀ ਚਾਹੁੰਦਾ ਹਾਂ, ਬੇਸਬਾਲ ਖੇਡਣਾ ਅਤੇ ਇੱਕ ਪੈਟ ਰੱਖਣਾ ਚਾਹੁੰਦਾ ਹਾਂ।
ਠੀਕ ਹੈ ਫਿਰ, ਤੇਰੀ ਯੋਜਨਾ ਨੂੰ ਅਪਡੇਟ ਕਰਦੇ ਹਾਂ। ਅਸੀਂ ਇੱਕ ਇੱਕ ਕਰਕੇ ਸਵਾਲ ਕਰਾਂਗੇ ਅਤੇ ਲਿਖਾਂਗੇ ਕਿ ਤੂੰ ਕੀ ਚਾਹੁੰਦਾ ਹੈ।
ਠੀਕ ਹੈ ਯਾਰ, ਚਲੋ ਸ਼ੁਰੂ ਕਰੋ।
ਪਹਿਲਾ ਸਵਾਲ, ਜਦੋਂ ਤੇਰੇ ਆਪਣੇ ਰਹਿਣ ਦੀ ਗੱਲ ਆਉਂਦੀ ਹੈ ਤਾਂ ਤੂੰ ਕੀ ਚਾਹੁੰਦਾ ਹੈ?
ਮੈਂ
ਤੂੰ ਕਿੱਥੇ ਰਹਿਣਾ ਚਾਹੁੰਦਾ ਹੈ?
ਓਹ, ਮੈਂ ਅਜਿਹੇ ਘਰ ਵਿੱਚ ਰਹਿਣਾ ਚਾਹੁੰਦਾ ਹਾਂ ਜੋ ਮੇਰੇ ਮਾਪਿਆਂ ਦਾ ਘਰ ਨਾ ਹੋਵੇ, ਪਰ ਇਕੱਲੇ ਵੀ ਨਹੀਂ। ਓਹ, ਅਤੇ ਸ਼ਹਿਰ ਦੇ ਨੇੜੇ।
ਦੂਜਾ ਸਵਾਲ, ਤੂੰ ਇਸ ਪੂਰੇ ਬ੍ਰਹਿਮੰਡ ਵਿੱਚ ਕੀ ਨੌਕਰੀ ਚਾਹੁੰਦਾ ਹੈ?
ਅਜਿਹੀ ਨੌਕਰੀ ਚਾਹੀਦੀ ਹੈ ਜਿੱਥੇ ਮੈਂ ਇੰਨੇ ਪੈਸੇ ਕਮਾ ਸਕਾਂ ਕਿ ਰਹਿਣ ਲਈ ਜਗ੍ਹਾ ਖਰੀਦ ਸਕਾਂ ਤੇ ਵੈਂਪਾਇਰ ਗੇਮ ਲਈ ਚੰਗੀਆਂ ਸੀਟਾਂ ਖਰੀਦ ਸਕਾਂ।
ਕੀ ਤੂੰ ਖੂਨ ਚੂਸਣ ਵਾਲੇ ਸ਼ੈਤਾਨਾਂ ਨੂੰ ਖੇਡਦੇ ਦੇਖਣਾ ਚਾਹੁੰਦਾ ਹੈ? ਮੇਰਾ ਦਿਮਾਗ ਘੁੰਮ ਗਿਆ ਹੈ। ਮੈਂ ਇਸ ਨੂੰ ਆਪਣੇ IPP 'ਚ ਸ਼ਾਮਿਲ ਕਰ ਸਕਦਾ ਹਾਂ।
ਡੈਕਸਟਰ, ਉਹ ਬੇਸਬਾਲ ਗੇਮ ਲਈ ਟਿਕਟਾਂ ਖਰੀਦਣ ਦੀ ਗੱਲ ਕਰ ਰਿਹਾ ਹੈ।
ਕੋਈ ਗੱਲ ਨਹੀਂ।
ਠੀਕ ਹੈ, ਤੇਰੇ ਇੰਟਰਸਟ ਕੀ ਹਨ? ਤੇਰੇ ਸ਼ੌਕ ਕੀ ਹਨ?
ਮੈਨੂੰ ਖੇਡਾਂ ਪਸੰਦ ਹਨ। ਸਕੂਲ ਵਿੱਚ ਮੈਂ ਆਪਣੇ ਪਿਤਾ ਜੀ ਦੀ ਫੁੱਟਬਾਲ ਟੀਮ ਦਾ ਮੈਨੇਜਰ ਸੀ, ਪਰ ਮੈਨੂੰ ਬੇਸਬਾਲ ਜ਼ਿਆਦਾ ਪਸੰਦ ਹੈ।
ਵਧੀਆ। ਸਵਾਲ 'ਤੇ ਆਉਂਦੇ ਹੋਏ, ਇਹਨਾਂ ਵਿੱਚੋਂ ਬੇਸਬਾਲ ਕਿਹੜਾ ਹੈ?
ਉਹ ਜਿਸ ਦੇ ਬੇਸਿਸ ਨੇ।
ਅੱਛਾ, ਤੂੰ ਇਸ ਨੂੰ ਲਿਖ ਲੈ।
ਖੈਰ, ਇਹੀ ਸਾਰੇ ਸਵਾਲ ਸੀ। ਕੀ ਕੁਝ ਖੁੰਝ ਗਿਆ ਹੈ?
ਮੈਨੂੰ ਇੱਕ ਪੈਟ ਚਾਹੀਦਾ ਹੈ।
ਇੱਕ ਡੌਗ?
ਮੇਰੀ ਮਾਂ ਨੂੰ ਐਲਰਜੀ ਹੈ।
ਕੈਟ?
ਪਿਤਾ ਜੀ ਕਹਿੰਦੇ ਹਨ ਕਿ ਉਹ ਖੇਡ ਵਿਰੋਧੀ ਹੁੰਦੀਆਂ ਹਨ।
ਠੀਕ ਹੈ, ਇੱਦਾਂ ਦਾ ਪੈਟ ਜਿਹਦੇ ਨਾਲ ਐਲਰਜੀ ਨਾ ਹੋਵੇ ਅਤੇ ਉਹ ਟੀਮ ਪਲੇਅਰ ਹੋਵੇ। ਤੈਨੂੰ ਕੀ ਲੱਗਦਾ ਹੈ, ਡੈਕਸ?
ਮੈਨੂੰ ਲੱਗਦਾ ਹੈ ਇਹ ਪਲਾਨ ਵਧੀਆ ਹੈ।
ਵਾਹ ਯਾਰ, ਇਸ ਨੂੰ ਸਫਲ ਬਣਾਉਣ ਲਈ ਧੰਨਵਾਦ।
ਅੱਜ ਸਟੀਵਨ ਦੇ ਦੋਸਤਾਂ ਨੇ ਉਸ ਨੂੰ ਆਪਣੀ IPP ਮੀਟਿੰਗ ਦੀ ਤਿਆਰੀ ਕਰਦੇ ਸਮੇਂ ਆਪਣੀਆਂ ਚੋਣਾਂ ਨੂੰ ਪ੍ਰਗਟ ਕਰਨ ਦੀ ਮਹੱਤਤਾ ਸਿੱਖਣ ਵਿੱਚ ਮਦਦ ਕੀਤੀ। ਤੁਹਾਡਾ IPP ਇੱਕ ਚੱਲ ਰਹੀ ਵਿਅਕਤੀ ਕੇਂਦਰਿਤ ਪ੍ਰਕਿਰਿਆ ਹੈ। ਇਹ ਤੁਹਾਡੇ ਇਨਪੁਟ ਦੀ ਕਦਰ ਕਰਦਾ ਹੈ, ਨਾਲ ਹੀ ਉਸ ਇਨਪੁਟ ਦੀ ਜੋ ਤੁਹਾਡੇ ਸਮਰਥਨ ਦੇ ਦਾਇਰੇ ਤੋਂ ਆਉਂਦੀ ਹੈ, ਪਰ ਅਖੀਰ ਵਿੱਚ ਤੁਹਾਡੇ ਟੀਚਿਆਂ ਨੂੰ ਦਰਸਾਉਣ ਦੀ ਲੋੜ ਹੁੰਦੀ ਹੈ। ਯਾਦ ਰੱਖੋ, ਤੁਹਾਡੀ ਯੋਜਨਾ ਬਣਾਉਣ ਵਾਲੀ ਟੀਮ ਹਰ ਕੰਮ ਵਿੱਚ ਵਿਅਕਤੀ ਕੇਂਦਰਿਤ ਹੋਣ ਦੀ ਕੋਸ਼ਿਸ਼ ਕਰਦੀ ਹੈ ਅਤੇ ਕੇਂਦਰ ਵਿੱਚ ਉਹ ਵਿਅਕਤੀ ਤੁਸੀਂ ਹੋ।